ਏ ਜੋ ਵਿਰੋਧੀ ਨੇ ਉਹ ਕਹਿ ਰਹੇ ਨੇ ਕਿ ਇਹ سزا ਜਿਹੜੀ ਹੈ ਥੋੜੀ ਹੋਰ ਕਰਨੀ ਜਿਹੜੀ ਸੀ ਉਹ ਹੋ ਸਕਦੀ ਸੀ ਲੇਕਿਨ ਸੁਖਬੀਰ ਸਿੰਘ ਬਾਦਲ ਲਗਾਤਾਰ ਹੀ ਓਏ ਉਹ ਗੋਲੀ ਮਾਰਨ ਦੀ ਕੋਸ਼ਿਸ਼ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਕਿ ਇਹ ਗੋਲੀ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਸੁਖਬੀਰ ਪੁੱਛੋ ਵੱਡੀ ਖਬਰ ਦਾ ਸੁਖਿੰਦ ਕਰ ਰਿਹਾ ਵੱਡੀ ਖਬਰ ਹੈ ਸਰਦਾਰ ਦੀ ਨੀਰ ਬੰਨ੍ਹਣ ਦਾ ਲੈ ਲਿਆ ਪੁੱਛੋ ਪਤਾ ਚੱਲਿਆ ਜੀ ਕੌਣ ਹੈ ਕਿਹੜਾ ਸੱਜੇ ਏਡੇ ਵੱਡੇ ਸੁਰੱਖਿਆ ਕੇਰੇ ਨੂੰ ਤੋੜ ਕੇ ਨਹੀਂ ਜੀ ਸੁਰੱਖਿਆ ਕਿਹੜਾ ਵੇਖੋ ਇਸ ਇਹ ਇਹ ਗੁਰੂ ਘਰ ਦੀ ਸੰਗਤ ਆ ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਜੀ ਜੀ ਗੁਰੂ ਘਰ ਦੇਖੋ ਨਾ ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ ਅਸੀਂ ਉਹਨੂੰ ਕਹਿ ਜੀ ਰੋਗ ਦੀਏ ਕਿਸੇ ਨੂੰ ਅਸੀਂ ਸੰਗਤੀ ਰੂਪ ਦੇ ਡੱਕ ਨਹੀਂ ਸਕਦੇ ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ ਇੱਥੇ ਮੈਂ ਮੈਂਸ਼ਨ ਕਰਨਾ ਚਾਹੁੰਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰੈਣ ਸਿੰਘ ਚੋੜਾ ਜਿਉਂ ਕੋਈ ਪੁਰਾਣੇ ਕ੍ਰਿਮੀਨਲ ਵੀ ਨੇ ਟੈਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਹ ਫੜ ਕੇ ਉਹਨਾਂ ਨਾਲ ਕੇ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਤੋਂ ਨਰਨ ਸਿੰਘ ਚੌੜਾ ਜਿਹੜਾ ਉਹਨੂੰ ਰਕਫਤਾਰ ਕਰ ਲਿਆ ਗਿਆ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇੰਸ਼ੋਰ ਕਰ ਰਹੇ ਆ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਸਰ ਕੋ ਪੋਲੀਟੀਕਲ ਐਂਗਲ ਸਾਹਮਣੇ ਆਇਆ ਸਰ ਸਰ ਕੋਈ ਨਹੀਂ ਸਰ ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ ਕਿਉਂਕਿ ਪੋਲੀਟੀਕਲ ਐਂਗਲ ਕੋਈ ਬੜਾ ਪ੍ਰੀਲੀਮੀਨਰੀ ਤੌਰ ਤੇ ਤਫਤੀਸ਼ ਚੱਲ ਰਹੀ ਹੈ ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ ਐਨਲਿਸਿਸ ਕੀਤਾ ਜਾਏਗਾ ਉਹਦੇ ਵਿੱਚ ਅਸੀਂ ਉਹਦੇ ਤਦਬਕ ਕਾਰਵਾਈ ਕਰ ਸਕਦੇ ਹਾਂ ਬਿਲਕੁਲ ਸਿਕਿਉਰਟੀ ਵੱਧ ਹੈ ਜੀ 1200 ਬੰਦਾ ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏਆਈਜੀ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਟੀ ਦੇ ਦੋ ਐਸਪੀਜ਼ ਨੇ باوجود ਨਹੀਂ ਜੀ ਇਹਦੇ ਵਿੱਚ ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ ਉਸੇ ਰਿੰਗ ਰਾਉਂਡ ਕਰਕੇ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲੀ ਸਾਰੀ ਗੱਲ ਜਿਹੜਾ ਬਚਾਅ ਹੋ ਉਹ ਕੱਲ ਵੀ ਕੱਲ ਵੀ ਗੱਲ ਨਹੀਂ ਕੋੜੇ ਰਣ ਸਿੰਘ ਜੂੜਾ ਕਰੇ ਉਹ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ ਦੇਖੋ ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ ਅਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਕਿਉਰਟੀ ਨੇ ਹੀ ਸਾਰੀ ਇਹ ਬਿਡ ਫਾਇਲ ਕੀਤੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕਵੈਸਟ ਕੀਤੀ ਹੈ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਇਹਨਾਂ ਨੇ ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ ਪਹਿਲਾਂ ਤੁਸੀਂ ਕਹੀ ਹੋਣੀ ਕਿ ਉਸ ਪਹਿਲੇ ਪਾਸੇ ਨਾਲ ਕਿਹੜੇ ਕਿਹੜੇ ਅਸੀਂ ਆਲਰੇਡੀ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ ਉਹਨਾਂ ਦੇ ਨਾਲ ਆਪਣੀ ਸਿਕਿਉਰਟੀ ਵੀ ਲੱਗੀ ਹੋਈ ਆ ਉਸ ਤੋਂ ਇਲਾਵਾ ਲੋਕਲ ਸਿਕਿਉਰਟੀ ਮੈਂ ਤੁਹਾਨੂੰ ਦੱਸਿਆ 120 ਬੰਦਾ ਸਿਵਲ ਪਾਰਚਾਤ ਦੇ ਵਿੱਚ ਲੱਗਿਆ ਹੋਇਆ ਹੈ ਕਲੋਸ ਪ੍ਰੋਕਸੀਮਿਟੀ ਆਊਟਸਾਈਡ ਈਵਨ ਸਾਰੇ ਪਾਸੇ ਜਿੱਨੇ ਗੇਟਸ ਨੇ ਪ੍ਰਕਰਮਾ ਨੇ ਉਹਦੇ ਸਾਰੇ ਸਿਕਿਉਰਟੀ ਡਿਪਲੋਏਡ ਆ ਅਣੀ ਮੋਟਿਵੇਸ਼ਨ ਫਾਊਂਡ ਬਿਹਾਈਂਡ ਅਣੀ ਮੋਟਿਵੇਸ਼ਨ ਫਾਊਂਡ ਰਾਤਿਕਾਲ ਬਾਦੋ ਕੀ ਕਾਰਨ ਕਿ ਗੋਲੀ ਚਲਾਉਂਦਾ ਕੋਈ ਦੇਖੋ ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਆ ਜਾਏਗਾ ਸਾਹਮਣੇ ਕੋਈ ਵੀ ਇਹੜਾ ਐਂਗਲ ਆ ਜਦੋਂ ਮੁਲਜ਼ਮ ਹੀ ਫੜਿਆ ਗਿਆ ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ ਸਰ ਉਹਨਾਂ ਆਪਣੇ ਮੂੰਹੋਂ ਕੁਝ ਮੰਨਿਆ ਜੀ ਕੁਝ ਕਿਹਾ ਆਪਣੇ ਵੱਲੋਂ ਟਾਰਗੇਟ ਕਿਹਨੂੰ ਸਿਮਝੀਤਾ ਗਿਆ ਦੇਖੋ ਬੜੀ ਸਿੰਪਲ ਗੱਲ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਉਹ ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕੌਨਸਪੀਰੇਸੀ ਕੀ ਹੈ ਜਾਂ ਨਹੀਂ ਹੈ ਵੈਪਨ ਲਾਇਸੈਂਸੀ ਸਰ ਉਹ ਜਦੋਂ ਪੁਲਿਸ ਦੇ ਚੌਣੇ ਦੱਸਿਆ ਕਿ ਕੀ ਕਾਰਨ ਹੈ ਕਿਉਂ ਗੋਲੀ ਚਲਾਈ ਸਰ ਕਿ ਮੀਡੀਆ ਦੇ ਸਰ ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਂਦਾ ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜ਼ੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਕਾਕਰ ਸਾਹਿਬਾ ਕੇ ਤੁਹਾਨੂੰ ਲੱਗਦਾ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕਿ ਉੱਪਰ ਨੂੰ ਚਲਾਈ ਗਈ ਹੈ ਜੀ ਦੇਖੋ ਉਹ ਤਾਂ ਉਹਨੇ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀਤੀ مطلب ਅਟੈਂਪਟ ਕੀਤਾ ਅਟੈਕ ਦਾ ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ ਆਪਣੇ ਇਹ ਮਲਾਜ਼ਮ ਹੈ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ ਉਹਨਾਂ ਨੇ ਹੀ ਇਹ ਉਹਨਾਂ ਦੀ ਬਾਹ ਫੜ ਲਈ ਉਹਦੇ ਮੌਕੇ ਤੇ ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ ਸਭ ਕੁਝ ਸੰਗਤ ਨੂੰ ਕੋਈ ਵੀ ਇਹ ਕਰਦਾ ਜਿਹੜਾ ਮਾਹੌਲ ਬਣਾਉਂਦਾ ਸੰਗਤ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਆਂ ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ ਚ ਮਦਦ ਕਰੋ ਤਾਂ ਕਿ ਅਸੀਂ ਏ ਔਕੀ ਡਿਪਲॉयਮੈਂਟ ਹੁੰਦੀ ਹੈ ਬਿਕੋਜ਼ ਆਫ ਕਰਮਿਕ ਭਾਗਨਾਵਾ ਵਾਲੇ ਜਦੋਂ ਵੱਲੋਂ ਕੋਈ ਤੁਹਾਡੇ ਨਾਲ ਕੋਈ ਕੋਈ ਸ਼ਿਕਾਇਤ ਜਿੱਦਾ ਨਾ ਗੱਲ ਬੋਲਦੇ ਹੋ ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ ਹੋਰ ਸਾਥੀ ਨਾਲ ਆਇਆ ਉਹਨਾਂ ਦਾ ਕੁਝ ਕਿਹਾ ਉਹਨਾਂ ਨੇ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ ਠੀਕ ਹੈ ਠੀਕ ਹੈ ਥੈਂਕ ਯੂ ਥੈਂਕ ਯੂ